ਤੁਹਾਡੇ 'ਚ ਤੇ ਗਜਨੀ ਦੇ ਬਾਜ਼ਾਰਾਂ 'ਚ ਫਿਰ ਬਹੁਤਾ ਫਰਕ ਨਹੀਂ ਹੈਗਾ। ਉਹ ਵੀ ਨੁਮਾਇਸ਼ ਹੀ ਕਰਦੇ ਹੁੰਦੇ ਸੀ, ਠੀਕ ਹੈ, ਤੇ ਤੁਸੀਂ ਵੀ ਉਹੀ ਕੁਛ ਕਰਦੇ ਹੋ, ਬਹੁਤਾ ਫਰਕ ਨਹੀਂ ਹੈਗਾ ਤੁਹਾਡੇ 'ਚ ਤੇ ਉਹਨਾਂ 'ਚ।
ਹੂੰ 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 ਹੂੰ
ਫਿਰ ਤੁਸੀਂ ਆਪਦੇ ਨਾਵਾਂ ਮਗਰੋਂ ਸਿੰਘ ਹਟਾ ਲਓ, ਕੌਰ ਹਟਾ ਲਓ ਤੇ punjabi ਨਾ ਬੋਲਿਆ ਕਰੋ, ਹਿੰਦੀ ਹੁੰਦੀ ਜਾਂ ਕੋਈ ਉੱਧਰਲੀ ਬਿਹਾਰੀ ਬੋਲਿਆ ਕਰੋ, ਸਾਨੂੰ ਮਹਿਸੂਸ ਨਾ ਹੋਵੇ ਵੀ ਤੁਸੀਂ ਸਾਡੇ ਹੋ।
ਹੂੰ ਹੂੰ ਹੂੰ, ਉਹ ਤਾਂ ਉਹ ਤਾਂ ਹੁਣ ਇਹ ਵੀ ਕਹਿਣਗੇ ਵੀ ਭਾਈ ਤੁਹਾਡੇ ਕੋਲੇ ਕੀ ਅਧਿਕਾਰ ਆ, ਤੁ ਤੁਸੀਂ ਸਾਨੂੰ ਕੌਣ ਹੋ ਸਿੰਘ ਕੌਰ ਹਟਾਉਣ ਵਾਲੇ, ਸਾਡੀ ਆਪਦੀ ਆਜ਼ਾਦੀ ਹੈ, ਸਾਡੀ ਫਰੀਡਮ ਹੈ।
ਕਿਉਂ? ਸਾਡੇ ਸਾਡਾ ਵੀ punjab ਆ, ਸਾਡੀਆਂ ਰਗਾਂ 'ਚ punjab ਦਾ ਖੂਨ ਹੈ ਤੇ punjab ਦਾ ਖੂਨ ਤੇ ਐਂ ਕਹਿੰਦਾ ਹੁੰਦਾ।
ਹੂੰ ਤੇ ਉਹ ਕਹਿਣਗੇ ਅਸੀਂ ਕਿਹੜਾ ਬਿਹਾਰ ਦੇ ਰਹਿਣ ਵਾਲੇ ਆ, ਅਸੀਂ punjab ਦੇ ਰਹਿਣ ਵਾਲੇ ਆ।
ਤੇ ਤੁਹਾਡੇ ਤੁਹਾਡੇ ਲੱਛਣ ਨਹੀਂ ਨਾ ਹੈਗੇ ਇੱਥੇ ਰਹਿਣ ਵਾਲੇ, ਇੱਥੇ ਰਹਿਣ ਦੀਆਂ ਅਲੱਗ ਗਾਈਡਲਾਈਨ ਨੇ।
ਹੂੰ ਹੂੰ ਹੂੰ
ਤੁਸੀਂ ਇੰਡੀਆ 'ਚ ਕਿਤੇ ਵੀ ਰਹੋ, ਤੁਹਾਨੂੰ ਕੋਈ ਨਹੀਂ ਰੋਕਦਾ ਟੋਕਦਾ। ਹੁਣ ਸਪੋਜ਼ ਕਰ ਲਓ ਵਨ ਪੀਸ ਆ, ਤੁਸੀਂ ਚੰਡੀਗੜ੍ਹ ਪਾਓ, ਕੈਨੇਡਾ ਪਾਓ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਵੀ ਕਿਉਂ ਪਾਇਆ, ਨਾ ਤੁਹਾਡੇ ਕੰਨੀ ਕਿਸੇ ਨੇ ਦੇਖਣਾ।
ਹੂੰ ਹੂੰ ਹੂੰ
ਤੂੰ ਉਹੀ ਵਨ ਪੀਸ ਪਾ ਕੇ ਕੋਈ ਬੀਬੀ ਪਿੰਡ ਲੈ ਆਈ, ਬੰਦੇ ਛੱਡ ਕੁੱਤੇ ਵੀ ਵੇਖਣਗੇ।
ਹੂੰ ਅੱਛਾ।
ਗੱਲ ਇਹ ਆ, ਇੱਕ ਮਾਹੌਲ ਹੁੰਦਾ ਨਾ, ਅੱਡੋ ਅੱਡੀ ਮਾਹੌਲ ਹੁੰਦਾ ਨਾ, ਟੱਬਰਾਂ ਦੇ ਛੱਡੋ, ਇੱਕ ਕੰਧ ਦੇ ਨਾਲਲਾ ਮਾਹੌਲ ਬਦਲਿਆ ਹੁੰਦਾ।
ਹੂੰ ਉਹ ਉਹ
ਪਰਲੇ ਪਰ ਪਰਲੀ ਫੈਮਿਲੀ ਸਾਰੀ ਕੈਨੇਡਾ ਤੋਂ ਆਈ ਆ, ਉਹਨਾਂ ਦਾ ਮਾਹੌਲ ਹੋਰ ਆ, ਉਹਨਾਂ ਨੇ ਦਸ ਵਜੇ ਉੱਠਣਾ। ਉਰਲੀ ਫੈਮਿਲੀ ਦੇਸੀ ਪਿੰਡ ਵਾਲੀ ਖੇਤੀ ਵਾਲੀ ਆ, ਉਹਨੇ ਚਾਰ ਵਜੇ ਉੱਠਣਾ।
ਉਹ ਉਹ ਹੋ ਸਕਦਾ ਜੇ ਅ, ਇਨਸਾਨ ਦੀ ਸੋਚ ਵਧੀਆ ਹੋਵੇ, ਚਾਹੇ ਵਨ ਪੀਸ ਪਾਇਆ ਕੁਛ ਵੀ ਪਾਇਆ, ਫਰਕ ਹੀ ਨਹੀਂ ਪੈਂਦਾ ਕੋਈ। ਜੇ ਉਹਦੀ ਸੋਚ ਹੀ ਗਲਤ ਹੈ ਤਾਂ ਉਹਨੇ ਉਹ- ਉਸ ਤਰੀਕੇ ਨਾਲ ਦੇਖ ਹੀ ਲੈਣਾ।
ਤੇ ਫਿਰ ਕੱਪੜਿਆਂ ਦੀ ਕੀ ਲੋੜ ਆ, ਬ੍ਰਾਂਡਾਂ ਦੀ ਕੀ ਲੋੜ ਆ, ਕੱਪੜਿਆਂ ਦੀ ਕੀ ਲੋੜ ਆ, ਵੈਸੇ ਹੀ ਘੁੰਮ ਲਓ।
ਹੂੰ ਹੂੰ
ਸੋਚ ਹੀ ਵਧੀਆ ਰੱਖਣੀ ਨਹੀਂ ਹੈਗੀ ਆ ਇੰਨੀ ਸੋਚ ਵਧੀਆ ਨਹੀਂ, ਦੱਸ ਦੋ ਹੈਗੀ ਆ?
ਨਹੀਂ ਤਾਂ ਤੁ- ਤੁ- ਤੁਸੀਂ ਕਿਹਾ ਵੀ ਭਾਈ ਵਨ ਵਨ ਪੀਸ ਪਾਉਣ ਨਾਲ ਲੋਕਾਂ ਨੂੰ।
ਨਹੀਂ, ਨੰਗਾ ਕੋਈ ਬੰਦਾ ਘੁੰਮੇ ਤੇ ਐਡੀ ਵਧੀਆ ਸੋਚ ਹੈਗੀ ਆ ਲੋਕਾਂ ਦੀ ਕਿ ਵੀ ਦੇਖਣਗੇ ਨਹੀਂ?
ਹੂੰ ਫੋਰ ਫੋਰਨ ਕੰਟਰੀਆਂ ਦੇ ਵਿੱਚ ਹੁੰਦਾ ਇਦਾਂ।
ਤੇ ਫਿਰ ਇੱਥੇ ਫੋਰਨਰ ਤਾਂ ਨਹੀਂ ਰਹਿੰਦੇ ਨਾ, ਇੱਥੇ ਤੇ punjab ਦੇ ਲੋਕ ਰਹਿੰਦੇ, punjabi ਰਹਿੰਦੇ ਆ।
ਹੂੰ ਲੋ ਲੋਕ ਤਾਂ ਇਹ ਵੀ ਕਹਿੰਦੇ ਆ ਹੌਲੀ ਹੌਲੀ ਸੋਚ ਆਪਾਂ ਨੂੰ ਬਦਲਣੀ ਪੈਣੀ ਹੈ, ਮਾਡਲ ਹੋਣਾ ਪੈਣਾ ਸਮੇਂ ਦੇ ਨਾਲ।
ਗੱਲ ਇਹ ਆ ਵੀ ਅਸੀਂ ਗੱਲ ਨਹੀਂ ਕਿਸੇ ਨੂੰ ਕਰਨ ਦੇਣੀ। ਸਾਡਾ ਮਤਲਬ ਇਹ ਆ ਵੀ ਅਸੀਂ ਅਸੀਂ ਗਲਤ ਆ, ਸਾਨੂੰ ਪਤਾ ਅਸੀਂ ਗਲਤ ਆ, ਅਸੀਂ ਦੱਬੀ ਤੁਰੇ ਆਉਣਾ, ਨਹੀਂ ਨਹੀਂ ਅਸੀਂ ਸਹੀ ਆ, ਅਸੀਂ ਸਹੀ ਆ। ਫਰਕ ਹੈ, ਫਰਕ ਹੈ ਕਿਉਂ? ਅੱਛਾ, ਫਿਰ ਜੈਂਟਸ ਲੇਡੀਜ਼ ਦੇ ਵੱਲ ਕਿਉਂ ਅਟਰੈਕਟ ਹੁੰਦੇ ਆ? ਮੁੰਡੇ ਨੂੰ ਕੁੜੀ ਨਾਲ ਪਿਆਰ ਕਿਉਂ ਹੁੰਦਾ, ਪਸ਼ੂ ਨਾਲ ਕਿਉਂ ਨਹੀਂ ਹੁੰਦਾ?
ਹੂੰ ਹੂੰ ਕੁ- ਕੁਦਰਤ ਹੈ, ਕੁਦਰਤ ਦੇ ਸਿਧਾਂਤ ਹੈ।
ਹਾਂ, ਤੇ ਅਟਰੈਕਟ ਹੁੰਦਾ ਨਾ ਬੰਦਾ, ਅਟਰੈਕਟ ਹੁੰਦਾ, ਰੌਲਾ ਤਾਂ ਅਟਰੈਕਟ ਹੋਣ ਦਾ ਹੈ।
ਹੂੰ ਹੂੰ
ਕੁਦਰਤ ਕੁਦਰਤੀ ਗੱਲ ਆ। ਹੁਣ ਕੁਦਰਤੀ ਗੱਲ ਹੀ ਇਹ ਆ ਵੀ ਜੇ ਤੁਸੀਂ ਇੱਕ ਸੁਚੱਜੇ ਬਾਣੇ 'ਚ ਬੈਠੇ ਹੋ ਤੇ ਲੋਕ ਤੁਹਾਨੂੰ ਭੈਣ ਵਾਲੀ ਨਿਗਾਹ ਨਾਲ ਦੇਖਣਗੇ ਤੇ ਭੈਣ ਕਹਿ ਕੇ ਸੰਬੋਧਨ ਕਰਨਗੇ, ਤੇ ਜੇ ਤੁਸੀਂ ਉਹੋ ਜਿਹਾ ਪਾ ਕੇ ਆ ਜਾਓਗੇ ਤੇ ਮੈਡਮ ਤੇ ਆ ਜਾਣਗੇ, ਤੇ ਜੇ ਉਦੋਂ ਵੀ ਘੱਟ ਪਾ ਕੇ ਆ ਜਾਓਗੇ ਹਨਾ ਤਾਂ ਸਿੱਧਾ ਹਾਂਜੀ ਤੇ ਆ ਜਾਣਗੇ ਜਾਂ ਸਿੱਧਾ ਡੀਅਰ ਤੇ ਆ ਜਾਣਗੇ।
ਹੂੰ
ਫਰਕ ਆ। ਤੁਸੀਂ ਇੱਕ ਇੱਕ ਕੁੜੀ ਨਾ, ਇੱਕ ਕੁੜੀ ਹੀ ਇਹ ਤਿੰਨੇ ਚੀਜ਼ਾਂ ਟਰਾਈ ਕਰਕੇ ਦੇਖ ਲੇ, ਤੇ ਜੇ ਮੇਰੀ ਗੱਲ 'ਚ ਮਤਲਬ ਦਮ ਨਾ ਹੋਵੇ ਜਾਂ ਲੱਗੇ ਵੀ ਫਰਕ ਨਹੀਂ ਹੈਗਾ ਹਨਾ, ਤੇ ਮੈਨੂੰ ਚੈਲੰਜ ਕਰ ਸਕਦੀ ਆ ਉਹ।
ਹੂੰ ਹੂੰ ਹੂੰ, ਬਹੁਤ ਬਹੁਤ ਸਾਰੀਆਂ ਕੁੜੀਆਂ ਇਹਨੂੰ ਆਜ਼ਾਦੀ ਦੇ ਨਾਲ ਜੋੜ ਦਿੰਦੀਆਂ ਵੀ ਸਾਨੂੰ ਆਜ਼ਾਦੀ ਨਹੀਂ।
ਆਜ਼ਾਦੀ ਨਹੀਂ, ਇਹ ਅਯਾਸ਼ੀ ਹੈ। ਕਹਿੰਦੀ ਮੰਗੀ ਸੋਚ 'ਚ ਆਜ਼ਾਦੀ ਹੋ ਗਈ, ਇੱਜ਼ਤ ਤੋਂ ਆਜ਼ਾਦ ਨੇ, ਮੁਹੱਬਤਾਂ ਨਹੀਂ ਪਰਸਨਲ ਗੱਲਾਂ ਦੇ ਸਵਾਦ ਨੇ, ਕਦੇ ਰੰਗ ਕਦੇ ਜਾਤ ਕਦੇ ਘਰ ਦੇ ਨਹੀਂ ਮੰਨੇ ਜੀ।
ਹੂੰ
ਹੁਣ ਦੇਖੋ ਇੱਜ਼ਤਾਂ ਵੀ ਪਹਿਲਾਂ ਕਿਹੜਾ ਅੰਨੇ ਸੀ।
ਹੂੰ
ਆਜ਼ਾਦੀ ਜਿਹਨੂੰ ਕਹਿੰਦੇ ਆ ਨਾ, ਉਹ ਅਯਾਸ਼ੀ ਆ। ਇਹਨਾਂ ਨੇ ਅਯਾਸ਼ੀ ਨੂੰ ਆਜ਼ਾਦੀ ਦਾ ਨਾਮ, ਆਜ਼ਾਦੀ ਹੋਣੀ ਚਾਹੀਦੀ ਆ। ਆਜ਼ਾਦੀ ਪੜ੍ਹਨ ਦੀ ਲਓ ਤੁਸੀਂ, ਆਜ਼ਾਦੀ ਨਾਲ ਕੰਮ ਕਰਨ ਦੀ ਲਓ, ਆਜ਼ਾਦੀ ਬੋਲਣ ਦੀ ਲਓ, ਸਹੀ ਸਿੱਧੀਆਂ ਸਪਸ਼ਟ ਗੱਲਾਂ ਬੋਲਣ। ਗਾਲਾਂ ਕੱਢਣ ਦੀ ਆਜ਼ਾਦੀ ਲੈਣੀ ਆ ਤੁਸੀਂ? ਮੁੰਡੇ ਗਾਲਾਂ ਕੱਢਦੇ ਆ, ਅਸੀਂ ਵੀ ਕੱਢਣੀਆਂ। ਇਹ ਆਜ਼ਾਦੀ ਆ? ਇਹ ਆਜ਼ਾਦੀ ਆ ਵੀ ਜੇ ਮੁੰਡਾ ਮੁੰਡਾ ਗਾਲ ਕੱਢੇ ਕੋਈ ਫਰਕ ਨਹੀਂ ਪੈਂਦਾ ਤੇ ਫਿਰ ਸਾਨੂੰ ਕਿਉਂ ਪੈਂਦਾ? ਇਹੋ ਜਿਹੀ ਆਜ਼ਾਦੀ ਮੰਗਦੀਆਂ ਕੁੜੀਆਂ, ਇਹੋ ਜਿਹੀ ਮੰਗਦੀਆਂ। ਮੁੰਡਾ ਮਤਲਬ ਨਿੱਕਰ 'ਚ ਘੁੰਮ ਰਿਹਾ, ਅਸੀਂ ਕਿਉਂ ਨਹੀਂ ਪਾ ਸਕਦੀਆਂ? ਇਹੋ ਜਿਹੀ ਆਜ਼ਾਦੀ ਮੰਗਦੀਆਂ ਕੁੜੀਆਂ, ਫਿਰ ਇਹ ਸਹੀ ਆ?
ਉਹ ਹੋ ਸਕਦਾ ਤਾਂ ਹੀ ਕਰਕੇ ਕੁੜੀਆਂ ਤੁਹਾਡੇ ਤੇ ਲੱਗਦੀਆਂ, ਤਾਂ ਹੀ ਕਰਕੇ ਧਮਕੀਆਂ ਆਉਂਦੀਆਂ, ਤਾਂ ਹੀ ਕਰਕੇ ਉੱਦਾਂ ਦੇ ਕਮੈਂਟ ਆਉਂਦੇ ਆ ਕੁਝ ਕੁੜੀਆਂ ਬਾਰੇ ਤਾਂ ਬੋਲ ਰਹੇ।
ਤੇ ਉਹਦੇ ਨਾਲ ਕੀ ਹੋ ਜਾਊਗਾ? ਉਹਦੇ ਨਾਲ ਕੀ ਹੋ ਜਾਊਗਾ?
ਹੂੰ
ਮੈਨੂੰ ਚੁੱਪ ਨਹੀਂ ਕਰਾਇਆ ਜਾ ਸਕਦਾ ਨਾ ਡਿਬੇਟ 'ਚ, ਠੀਕ ਹੈ।
ਹੂੰ
ਮੈਂ ਟੇਬਲ ਟਾਕ ਕਹਿੰਦੇ ਮੈਂ ਜੁੱਤੀ, ਜ਼ੁਬਾਨ ਤੇ ਜਿਗਰ ਤਿੰਨੇ ਕਾਇਮ ਆ। ਤੁਸੀਂ ਜਿੱਥੇ ਮਰਜ਼ੀ ਆ ਜਾਓ, ਠੀਕ ਹੈ।
ਹੂੰ
ਮੈਂ ਜ਼ੁਬਾਨ ਤੋਂ ਵੀ ਨਹੀਂ ਤੁਹਾਨੂੰ ਜਿੱਤਣ ਦਿੰਦੀ, ਮੈਂ ਜੁੱਤੀ ਤੋਂ ਵੀ ਨਹੀਂ ਜਿੱਤਣ ਦਿੰਦੀ ਤੇ ਜਿਗਰੇ ਤੋਂ ਵੀ ਨਹੀਂ ਜਿੱਤਣ ਦਿੰਦੀ।
ਹੂੰ ਔਰ ਔਰ ਔਰਤ ਤੋਂ ਵੈਸੇ ਵੀ ਲੋਕ ਡਰਦੇ ਆ। ਇੱਕ ਪ- punjabi ਦੇ ਵਿੱਚ ਉਦਾਹਰਨ ਆ ਵੀ ਔਰਤ ਕਦੇ ਵੀ ਚੁੱਪ ਨਹੀਂ ਹੋ ਸਕਦੀ।
ਨਹੀਂ, ਉਵੇਂ ਥੋੜੀ ਭਕਾਈ ਥੋੜੀ ਮਾਰਨੀ ਆ, ਮਤਲਬ ਭਕਾਈ 'ਚ ਤੇ ਤਰਕ ਨਾਲ ਗੱਲ ਕਰਨ 'ਚ ਫਰਕ ਹੁੰਦਾ ਨਾ।
ਹੂੰ ਹੂੰ
ਤਰਕ ਨਾਲ ਗੱਲ ਕਰ ਰਹੇ ਆ ਨਾ ਵੀ ਭਾਈ ਇੱਕ ਸੁਚੱਜਾ ਪਹਿਰਾਵਾ, punjab ਦਾ ਪਹਿਰਾਵਾ ਕੀ ਸੀ ਉਹਨੂੰ ਪਛਾਣੋ।
ਹੂੰ
ਸਾਨੂੰ ਬਰਾਬਰਤਾ ਦਿੱਤੀ ਨਹੀਂ, ਸਾਨੂੰ ਦਸਤਾਰ 'ਚ ਬਰਾਬਰਤਾ ਦਿੱਤੀ ਹੋਈ ਸੀ।
ਹੂੰ
ਜੇ ਕੁੜੀਆਂ ਕੇਸਕੀ ਸਜਾਉਂਦੀਆਂ ਸੀ, ਮੁੰਡੇ ਦਸਤਾਰ ਸਜਾਉਂਦੇ ਸੀ, ਸਜਾਉਂਦੇ ਸੀ ਨਾ। ਹੁਣ ਜਦੋਂ ਦੁਪੱਟਾ ਹੈਗਾ ਕੁੜੀ ਕੋਲ, ਫਿਰ ਉਹ ਕੇਸਕੀ ਕਿਉਂ ਸਜਾਉਂਦੀ ਹੈ?
ਹੂੰ
ਉਹਦਾ ਇਹੀ ਮਤਲਬ ਸੀ ਵੀ ਬਰਾਬਰ ਰੱਖਿਆ ਸੀ।
ਹੂੰ
ਸਾਨੂੰ ਜੰਗਾਂ ਯੁੱਧਾਂ 'ਚ ਨਾਲ ਲਿਜਾਂਦੇ ਹੁੰਦੇ ਸੀ, ਅਸੀਂ ਲੜਦੀਆਂ ਵੀ ਸੀ, ਬਰਾਬਰਤਾ ਸੀ ਨਾ।
ਹੂੰ
ਸਾਨੂੰ ਬਰਾਬਰ ਪੜ੍ਹਾ ਰਹੇ ਆ, ਠੀਕ ਹੈ, ਸਾਨੂੰ ਬਰਾਬਰ ਨੌਕਰੀ, ਉਹੀ ਕਾਰੋਬਾਰ ਵੀ ਬਰਾਬਰ ਕਰਾ ਰਹੇ ਆ।
ਹੂੰ।